ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਂਜੀ, ਮੈਂ ਅੱਜ ਆਪਣੀ ਸ਼ਰਟ ਲੌਂਗ ਕੀਤੀ ਸੀਗੀ, ਜੋ ਕਿ ਸ਼ਾਰਟ ਸੀਗੀ, ਕਾਫੀ ਸ਼ਾਰਟ ਸੀਗੀ। ਉਹ ਅੱਜ ਮੈਂ ਲੌਂਗ ਕਰ ਰਹੀ ਸੀਗੀ ਉਹਨੂੰ। ਕੁਛ ਕੁ ਹੋ ਗਈ ਸੀਗੀ, ਕੁਛ ਕੁ ਰਹਿੰਦੀ ਸੀਗੀ, ਬਟ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਕਿ ਮੈਂ ਕਿਸ ਤਰ੍ਹਾਂ ਆਪਣੀ ਸ਼ਰਟ ਹੈ ਜੋ ਲੌਂਗ ਕੀਤੀ ਹੈ। ਲਓ ਜੀ, ਇਹ ਵਾਲੀ ਮੇਰੀ ਸ਼ਰਟ ਸੀਗੀ, ਪਰ ਇਹਦੇ ਵਰਕ ਹੋਇਆ ਹੋਇਆ, ਦੇਖੋ, ਆਰੀ ਥ੍ਰੈਡ ਆਰੀ ਵਰਕ ਹੋਇਆ ਹੋਇਆ ਇਹਦੇ ਉੱਪਰ। ਇਹ ਮੈਂ ਸਾਰੀ ਸ਼ਰਟ ਆ ਨਾ ਜਿਹੜੀ ਖੋਲ੍ਹ ਲਈ, ਜਿੱਥੋਂ ਆਪਣੀ ਸਟਿਚਿੰਗ ਹੋਈ ਹੋਈ ਸੀਗੀ। ਪਲੇਟਾਂ ਵੀ ਇਹਦੀਆਂ ਮੈਂ ਖੋਲ੍ਹ ਲਈਆਂ ਨੇ, ਦੇਖੋ। ਤੇ ਇੱਥੇ ਲੇਸ ਲੱਗੀ ਹੋਈ ਸੀਗੀ ਚਾਕਾਂ ਦੇ ਉੱਪਰ, ਇਹ ਵਾਲੀ, ਇਹ ਵੀ ਆਪਾਂ ਖੋਲ੍ਹੀ। ਘੇਰੇ ਦੇ ਉੱਪਰ ਹਜੇ ਹੈਗੀ, ਘੇਰੇ ਦੇ ਉੱਪਰ ਮੈਂ ਨਹੀਂ ਉਤਾਰੀ ਹੈਗੀ, ਕਿਉਂਕਿ ਮੈਨੂੰ ਚਾਕਾਂ ਤੇ ਹੀ ਉਤਾਰਨੀ ਸੀਗੀ। ਤੇ ਚਾਕ ਆਪਣੇ ਸੀਗੇ ਜੋ ਇੱਥੇ ਤੱਕ ਸੀਗੇ, ਇੱਥੇ ਲੇਸ ਦੀ ਸਿਲਾਈ ਦਿਖ ਰਹੀ ਹੈ ਤੁਹਾਨੂੰ, ਇੱਥੇ ਤੱਕ ਆਪਣੇ ਚਾਕ ਸੀ। ਇਹ ਫਿਟਿੰਗ ਵਾਲੀ ਸਿਲਾਈ ਹੈ ਜਿਹੜੀ, ਇਹ ਵੀ ਆਪਾਂ ਉਧੇੜ ਲਈ, ਉਧੇੜ ਲਈਆਂ ਸਾਰੀਆਂ, ਇੰਟਰਲੋਕ ਹੈ ਬਸ ਸਾਰੀ, ਇਹ ਵੀ ਉਧੇੜ ਲਈ ਆਪਾਂ। ਤੇ ਹੁਣ ਆਪਾਂ ਇਹਨੂੰ ਲੌਂਗ ਕੀਤਾ ਸੀਗਾ ਤੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਵੇਂ ਆਪਾਂ ਲੌਂਗ ਕਰਿਆ ਇਹਨੂੰ। ਦੇਖੋ, ਜਿਸ ਤਰ੍ਹਾਂ ਆਪਣੇ ਕੋਲ ਇਹ ਵਾਲੀ ਸ਼ਰਟ ਹੈ, ਉਹਦੇ ਉੱਤੇ ਮੈਂ ਬਣਾ ਲਿਆ ਸੀਗਾ। ਮੈਂ ਤੁਹਾਨੂੰ ਇਹਦੇ ਤੋਂ ਪਹਿਲਾਂ ਦੱਸਦੀ ਹਾਂ ਵੀ ਕਿਵੇਂ ਆਪਾਂ ਕਰ ਸਕਦੇ ਹਾਂ ਤੇ ਮੈਂ ਕਿਵੇਂ ਕੀਤਾ। ਇਹ ਆਪਾਂ ਨੈਕ ਤੋਂ ਲੈ ਕੇ ਜਿੱਥੇ ਤੱਕ ਆਪਣੀਆਂ ਪਲੇਟਾਂ ਨੇ, ਮੈਂ ਉੱਥੇ ਤੱਕ ਕਟਿੰਗ ਕਰ ਲਈ ਸੀਗੀ ਇਹਦੀ, ਇਸ ਤਰ੍ਹਾਂ ਨੂੰ ਐਵੇਂ ਕਟਿੰਗ ਕਰ ਦਿੱਤੀ ਸੀਗੀ ਇਹਦੀ। ਤੇ ਜੋ ਆਪਾਂ ਕਟਿੰਗ ਕਰਨੀ ਹੈ, ਜੇ ਤੁਹਾਡੀ ਸ਼ਰਟ ਦੇ ਵਿੱਚ ਲਾਈਨਿੰਗ ਲੱਗੀ ਹੋਈ, ਆਪਾਂ ਲਾਈਨਿੰਗ ਦੀ ਕਟਿੰਗ ਨਹੀਂ ਕਰਨੀ ਹੈਗੀ। ਮੈਂ ਸਿਰਫ ਉੱਪਰਲੇ ਫੈਬਰਿਕ ਦੀ ਹੀ ਕਟਿੰਗ ਕੀਤੀ ਸੀਗੀ, ਅੱਗੋਂ ਵੀ ਤੇ ਪਿੱਛੋਂ ਵੀ, ਦੋਨੇ ਸਾਈਡ ਆਪਾਂ ਕਟਿੰਗ ਕਰ ਲਈਆਂ ਸੀ। ਉਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਉਸ ਤੋਂ ਬਾਅਦ ਜੀ ਆਪਾਂ ਕੋਈ ਵੀ ਫੈਬਰਿਕ ਲੈਣਾ ਜੋ ਆਪਣੇ ਸੂਟ ਨਾਲ ਥੋੜਾ ਬਹੁਤਾ ਬਹੁਤਾ ਮੈਚ ਹੁੰਦਾ ਹੋਵੇ ਨਾ, ਕੋਈ ਪ੍ਰਿੰਟਿੰਗ ਮੈਚ ਹੁੰਦੀ ਹੋਵੇ ਜਾਂ ਕਲਰਿੰਗ ਮੈਚ ਹੁੰਦੀ ਹੋਵੇ, ਡਿਜ਼ਾਈਨਿੰਗ ਬਟ ਆਪਾਂ ਨੂੰ ਸੇਮ ਨਹੀਂ ਮਿਲਦੀ ਹੈਗੀ। ਤੇ ਆਪਾਂ ਪ੍ਰਿੰਟਿੰਗ ਦੇਖਾਂਗੇ, ਕਲਰ ਦੇਖਾਂਗੇ ਤੇ ਉਹਦਾ ਬੇਸ ਕਲਰ ਦੇਖਾਂਗੇ, ਉਹ ਲੈਣਾ ਆਪਾਂ। ਸਿਰਫ ਆਪਾਂ ਪਲੇਟਾਂ ਤੋਂ ਉੱਪਰੋਂ ਸਾਢੇ ਕੁ ਦਸ ਇੰਚ ਦੀ ਮੈਂ ਕਟਿੰਗ ਕੀਤੀ ਹੈ ਇਸ ਜਗ੍ਹਾ ਤੋਂ ਐਵੇਂ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਅੱਗੇ। ਲਓ ਜੀ, ਇਸ ਤੋਂ ਬਾਅਦ ਨਾ ਮੈਂ ਇਸ ਤਰ੍ਹਾਂ ਦਾ ਫੈਬਰਿਕ ਲਿਆ। ਇਹ ਮੈਂ ਘਰੇ ਸੂਟ ਸਟਿਚ ਕੀਤਾ ਸੀਗਾ ਮੰਮੀ ਦਾ, ਉਹਦੇ ਚੋਂ ਫੈਬਰਿਕ ਬਚ ਗਿਆ ਸੀ, ਇਹ ਮੈਂ ਸੁੱਟਿਆ ਨਹੀਂ ਸੀ, ਇਹ ਰੱਖ ਲਿਆ ਸੀ ਮੈਂ। ਤੇ ਇਹ ਆਪਾਂ ਜਿੰਨਾ ਆਪਾਂ ਜੁਆਇੰਟ ਪਾਉਣਾ ਓਨਾ ਆਪਾਂ ਲੈ ਲਵਾਂਗੇ। ਮੈਂ ਇੱਥੇ ਇਹਦੀ ਲੈਂਥ ਵਧਾਉਣ ਵਾਸਤੇ ਨਾ ਪੌਣੇ ਸੱਤ ਇੰਚ ਕੱਪੜਾ ਲਿਆ ਸੀਗਾ ਇਹ, ਪੰਦਰਾਂ ਇੰਚ, ਸਾਢੇ ਚੌਦਾਂ ਇੰਚ ਮੇਰੇ ਕੋਲ ਚੌੜਾਈ ਸੀਗੀ ਇਹਦੀ ਕੱਪੜੇ ਦੀ, ਲੰਬਾਈ ਹੈਗੀ ਸੀਗੀ ਪੱਚੀ ਛੱਬੀ ਇੰਚ। ਤੇ ਇਹ ਲਿਆ ਆਪਾਂ ਤੇ ਇਹਨੂੰ ਮੈਂ ਦੋ ਪਾਰਟ ਦੇ ਵਿੱਚ ਕਟਿੰਗ ਕਰਕੇ ਨਾ ਦੋਨੇ ਸਾਈਡਾਂ ਜੋੜ ਲਿਆ। ਦੇਖੋ, ਉੱਪਰਲੀ ਸਾਈਡ ਤੋਂ ਵੀ ਜੋੜ ਦਿੱਤਾ ਤੇ ਨੀਚੋਂ ਵੀ। ਜੋੜਨ ਦਾ ਆਪਾਂ ਨੂੰ ਤਕਰੀਬਨ ਪਤਾ ਹੀ ਹੈ ਨਾ ਵੀ ਆਪਾਂ ਕਿਸ ਤਰ੍ਹਾਂ ਪਾਉਣੇ ਹੁੰਦੇ ਜੋੜ। ਤੇ ਉਸ ਤੋਂ ਬਾਅਦ ਆਪਾਂ ਇਹ ਫੈਬਰਿਕ ਨੂੰ ਅਟੈਚ ਕਰਕੇ ਜੋ ਆਪਣੀ ਲਾਈਨਿੰਗ ਸੀਗੀ ਉਹਦੇ ਉੱਪਰ ਜੋ ਪਲੇਟਾਂ ਵਾਲੇ ਪਹਿਲੇ ਨਿਸ਼ਾਨ ਸੀਗੇ, ਆਪਾਂ ਉਹੀ ਫੈਬਰਿਕ ਲਾਈਨਿੰਗ ਦੇ ਨਿਸ਼ਾਨਾਂ ਦੇ ਉੱਪਰ ਹੀ ਇਹਦੇ ਵਿੱਚ ਪਲੇਟਾਂ ਪਾਤੀਆਂ। ਕੁਛ ਨਹੀਂ ਆਪਾਂ ਨੂੰ ਜ਼ਿਆਦਾ ਟਾਈਮ ਲੱਗਿਆ ਹੈਗਾ ਕਰਨ ਲਈ। ਤੇ ਪਲੇਟਾਂ ਪਾਉਣ ਤੋਂ ਬਾਅਦ ਆਪਾਂ ਫਿਟਿੰਗ ਦੀ ਨਿਸ਼ਾਨੀ ਲਗਾ ਦਿੱਤੀ। ਤੇ ਉਸ ਤੋਂ ਬਾਅਦ ਦੇਖੋ, ਆਪਣੀ ਜਿਹੜੀਆਂ ਪਹਿਲੀਆਂ ਪਲੇਟਾਂ ਸੀਗੀਆਂ ਇਹ ਨੀਚੇ ਆ ਗਈਆਂ ਤੇ ਪਲੇਟਾਂ ਆਪਣੀ ਇਹਦੇ ਵਿੱਚ ਹੀ ਰਹਿ ਗਈਆਂ। ਸਰਦੀ ਵਾਲਾ ਸੂਟ ਹੈ ਇਹ, ਕਿਉਂਕਿ ਉੱਪਰ ਜੈਕਟ ਕੋਟੀ ਵਗੈਰਾ ਜਾਂਦੀ ਹੈ, ਨਹੀਂ ਦਿਖਦੇ ਹੈਗੇ। ਛੇ ਸੱਤ ਇੰਚ ਆਪਣੀ ਸ਼ਰਟ ਦੀ ਲੈਂਥ ਜਿਹੜੀ ਆ ਵੱਧ ਗਈ। ਪਹਿਲਾਂ ਪੈਂਤੀ ਇੰਚ ਲੈਂਥ ਸੀਗੀ ਇਹਦੀ, ਹੁਣ ਤਕਰੀਬਨ ਬਿਆਲੀ ਇੰਚ ਦੇ ਕਰੀਬ ਹੋ ਗਈ ਲੈਂਥ। ਮੈਂ ਤੁਹਾਨੂੰ ਦਿਖਾਉਣੀ ਵੀ ਇੰਚੀ ਟੇਪ ਰੱਖ ਕੇ ਵੀ ਇਹਦੀ ਲੈਂਥ ਹੁਣ ਕਿੰਨੀ ਹੋ ਗਈ। ਲਓ ਜੀ, ਦੇਖੋ ਇਹਦੀ ਲੈਂਥ ਨਾ ਹੁਣ ਸਾਢੇ ਇਕਤਾਲੀ ਇੰਚ ਹੋ ਗਈ। ਉੱਪਰੋਂ ਦਿਖਾਉਂਦੇ ਆਪਾਂ ਤੁਹਾਨੂੰ। ਕੋਈ ਇਹ ਐਂ ਲੱਗਦਾ ਹੈਗਾ ਹਨਾ ਵੀ ਇਹ ਅਲੱਗ ਜਿਹਾ, ਬਿਲਕੁਲ ਸੋਹਣਾ ਲੱਗ ਰਿਹਾ ਇਹ ਬਣਿਆ ਹੋਇਆ। ਕਿ ਪੁੱਠਾ ਕਰਕੇ ਆਪਾਂ ਤੁਹਾਨੂੰ ਦਿਖਾਉਂਦੇ ਆ। ਐਨੀ ਐਨੀ ਸ਼ਰਟ ਆਪਾਂ ਖੋਲੀ ਹੈ ਤੇ ਜੋ ਪਲੇਟਾਂ ਸੀਗੀਆਂ ਆਪਾਂ ਉਸੇ ਜਗ੍ਹਾ ਤੇ ਹੀ ਪਾਈਆਂ ਨੇ ਜਿੱਥੇ ਇਹ ਪਹਿਲਾਂ ਪਈਆਂ ਹੋਈਆਂ ਸੀਗੀਆਂ। ਬਸ ਉਹ ਨਿਸ਼ਾਨਾ ਜਿੱਥੇ ਆਪਣੀ ਸਿਲਾਈ ਸੀਗੀ ਉੱਥੋਂ ਹੀ ਕੱਪੜਾ ਫੜ ਕੇ ਆਪਾਂ ਨੇ ਪਲੇਟਾਂ ਨੇ ਜੋ ਦੁਬਾਰਾ ਪਾ ਦਿੱਤੀਆਂ ਸੀ। ਤੇ ਜੋ ਫਿਟਿੰਗ ਵਾਲੀ ਸਿਲਾਈ ਸੀਗੀ ਉਹ ਵੀ ਆਪਣੀ ਉਸੇ ਜਗ੍ਹਾ ਤੇ ਹੀ ਰਹਿ ਗਈ। ਦੇਖੋ, ਇੱਥੇ ਪਹਿਲਾ ਨਿਸ਼ਾਨ ਹੈ, ਇੱਥੇ ਹੀ ਆਪਣਾ ਦੂਜਾ ਰਹਿ ਗਿਆ। ਥੋੜੀ ਜਿਹੀ ਮੈਂ ਵਧਾਈ ਹੈ ਪਹਿਲਾਂ ਨਾਲੋਂ, ਪੌਣਾ ਇੰਚ ਮੈਂ ਵੱਡੀ ਕੀਤੀ ਹੈ ਸਿਲਾਈ ਇਹ ਸਾਈਡ ਵਾਲੀ, ਫਿਟਿੰਗ ਵਾਲੀ ਆਪਣੀ। ਆਪਣੀ ਲਾਈਨਿੰਗ ਵਗੈਰਾ ਸਾਰਾ ਕੁਝ ਠੀਕ ਆ ਗਿਆ, ਕਿਉਂਕਿ ਆਪਾਂ ਲਾਈਨਿੰਗ ਨਹੀਂ ਕੱਟ ਕੀਤੀ ਹੈਗੀ, ਤਾਂ ਕਰਕੇ ਆਪਣੀ ਜੋ ਲਾਈਨਿੰਗ ਸੀਗੀ ਉਹ ਬਿਲਕੁਲ ਠੀਕ ਆ ਗਈ। ਜੇ ਆਪਾਂ ਲਾਈਨਿੰਗ ਕੱਟ ਕਰ ਦਿੱਤਾ ਨਾਲ ਆਪਾਂ ਨੂੰ ਹੋਰ ਜੋੜ ਪਾਉਣੇ ਪੈਂਦੇ ਤੇ ਉਹ ਜੋੜ ਸੀ ਜੋ ਜੁਆਇੰਟ ਪਾਉਂਦੇ ਉਹ ਅੰਦਰਲੀ ਸਾਈਡ ਦਿਖਦੇ ਤੇ ਉਹ ਵਧੀਆ ਵੀ ਨਹੀਂ ਲੱਗਣੇ ਸੀ। ਆਪਾਂ ਲਾਈਨਿੰਗ ਤਾਂ ਕਰਕੇ ਕੱਟ ਨਹੀਂ ਕੀਤੀ ਸੀ। ਲਾਈਨਿੰਗ ਸੀਗੀ ਜੋ ਪਹਿਲਾਂ ਇੱਥੇ ਤੱਕ ਸੀਗੀ। ਇਹ ਮੇਰਾ ਆਪ ਸਟਿਚ ਕੀਤਾ ਹੋਇਆ ਸੂਟ ਆ ਤੇ ਹੁਣ ਉਹ ਜੁਆਇੰਟ ਕਰਕੇ ਜਿੰਨਾ ਜੁਆਇੰਟ ਹੋਇਆ ਉਨੀ ਇਹ ਲਾਈਨਿੰਗ ਆਪਣੀ ਉੱਪਰ ਚਲੀ ਗਈ। ਹੁਣ ਸਲੀਵਸ ਦਾ ਦੇਖਦੇ ਹਾਂ। ਲੋ ਜੀ, ਬਾਹਾਂ ਮੈਂ ਇੱਥੇ ਉਧੇੜ ਦਿੱਤੀਆਂ ਇਹਦੀਆਂ ਅੱਗੋਂ ਤੇ ਲੇਸ ਮੈਂ ਨਹੀਂ ਉਧੇੜੀ। ਲੇਸ ਨੂੰ ਆਪਾਂ ਐਵੇਂ ਹੀ ਇੱਕ ਸਿਲਾਈ ਹੋਰ ਰੱਖ ਕੇ ਨਾ ਐਵੇਂ ਹੀ ਰੱਖ ਦੇਵਾਂਗੇ, ਨਾਲੇ ਡਿਜ਼ਾਈਨ ਜਿਹਾ ਬਣ ਜੂਗਾ ਇਹਦੇ ਉੱਪਰ, ਐਵੇਂ ਬਣ ਜੂਗਾ ਇਹ।
ਤੇ ਪਹਿਲਾਂ ਬਾਹਾਂ ਦੀ ਲੈਂਥ ਸੀਗੀ ਜਿਹੜੀ ਪੌਣੇ ਕੁ ਸੋਲਾਂ ਇੰਚ ਸੀਗੀ। ਹਾਫ ਬਾਜੂ ਮੇਰਾ ਕੋਈ ਵੀ ਸੂਟ ਨਹੀਂ ਸੀ ਬਣਿਆ ਹੋਇਆ, ਸਾਰੇ ਪੌਣੀਆਂ ਕੁ ਬਾਹਾਂ ਦੇ ਹੀ ਸੀਗੇ। ਹੁਣ ਥੋੜ੍ਹੀ ਜਿਹੀ ਘੱਟ ਲੱਗਦੀ ਆ, ਉਦੋਂ ਸੋਲਾਂ ਇੰਚ ਬਹੁਤ ਹੁੰਦੀ ਸੀਗੀ। ਤੇ ਇੱਕ ਇੰਚ ਇਹ ਅੱਗੋਂ ਖੁੱਲ੍ਹ ਗਿਆ, ਸਤਾਰਾਂ ਇੰਚ ਹੋ ਗਈ ਇਹ ਬਾਂਹ ਦੀ ਲੈਂਥ। ਲਓ ਜੀ, ਜੋ ਆਪਣੀ ਕਮੀਜ਼ ਉਹ ਬਣ ਕੇ ਤਿਆਰ ਹੋ ਗਈ ਤੇ ਜੋ ਪਹਿਲੀਆਂ ਪਲੇਟਾਂ ਸੀਗੀਆਂ ਉਹ ਆਪਣੇ ਨੀਚੇ ਆ ਗਈਆਂ। ਇੱਕ ਦੋ ਵਾਰ ਪ੍ਰੈਸ ਮਾਰਨ ਨਾਲ ਹੀ ਬਿਲਕੁਲ ਠੀਕ ਹੋ ਜਾਣਗੀਆਂ। ਤੇ ਇੱਧਰ ਆਪਾਂ ਲੇਸ ਚਾਕਾਂ ਦੇ ਉੱਪਰ ਲਗਾ ਦਿੱਤੀ ਤੇ ਨੀਚੇ ਘੇਰੇ ਦੇ ਉੱਪਰ ਘਟਦੀ ਸੀਗੀ, ਘੇਰੇ ਦੇ ਉੱਪਰ ਆਪਾਂ ਨਹੀਂ ਰੱਖੀ, ਪਹਿਲਾਂ ਘੇਰੇ ਦੇ ਉੱਪਰ ਵੀ ਸੀ। ਤੇ ਇਸ ਤਰ੍ਹਾਂ ਆਪਾਂ ਇਹਦੀਆਂ ਬਾਹਾਂ ਕਰ ਦਿੱਤੀਆਂ। ਜੋ ਲੇਸ ਲੱਗੀ ਹੋਈ ਸੀਗੀ ਉਵੇਂ ਹੀ ਰੱਖਤੀ, ਨੀਚੇ ਨੂੰ ਸਿਲਾਈ ਲਗਾ ਕੇ ਆਪਾਂ ਅਟੈਚ ਕਰਤੀ। ਇਸ ਤਰ੍ਹਾਂ ਇਹਦੇ ਵਿੱਚ ਆਪਾਂ ਕੱਪੜਾ ਲਗਾ ਕੇ ਇਹਨੂੰ ਵਿੱਚ ਨੂੰ ਫੋਲਡ ਕਰਤਾ। ਬੈਕ ਵੀ ਐਵੇਂ ਕਰ ਦਿੱਤੀ ਆਪਾਂ, ਕਿਉਂਕਿ ਇਹ ਚੀਜ਼ ਹੈ ਜਿਹੜੀ ਉੱਪਰ ਦਿਖਾਈ ਨਹੀਂ ਇਹ ਦੇਣੀ ਹੈਗੀ। ਤੇ ਆਪਣੀ ਸ਼ਰਟ ਆ ਜੋ ਲੌਂਗ ਬਣ ਕੇ ਤਿਆਰ ਹੋਊਗੀ। ਲਓ ਜੀ, ਆਪਾਂ ਜੋ ਆਪਣਾ ਕਮੀਜ਼ ਤਿਆਰ ਕੀਤਾ ਸੀਗਾ ਉਹ ਆਪਾਂ ਪਾ ਲਿਆ। ਦੇਖੋ, ਪੂਰੀ ਨਾਰਮਲ ਇਹਦੀ ਲੈਂਥ ਹੋਊਗੀ ਤੇ ਜੋ ਆਪਾਂ ਜੁਆਇੰਟ ਪਾਇਆ ਸੀਗਾ ਉਹ ਆਪਾਂ ਨੂੰ ਕਿਤੋਂ ਵੀ ਦਿਖਾਈ ਨਹੀਂ ਦੇ ਰਿਹਾ ਹੈਗਾ, ਕਿਉਂਕਿ ਸਰਦੀ ਦੇ ਵਿੱਚ ਆਪਾਂ ਕੋਟੀ ਜੈਕਟ ਪਾਉਣੀ ਆ। ਤੇ ਮੈਂ ਤੁਹਾਨੂੰ ਦਿਖਾਉਣੀ ਆ ਕਿ ਜਿਹੜਾ ਜੁਆਇੰਟ ਆ ਉਹ ਆਪਣਾ ਇਸ ਤਰ੍ਹਾਂ ਵਿੱਚ ਆਪਣੀ ਸ਼ਰਟ ਦੇ ਕਵਰ ਹੋ ਜਾਊਗਾ ਕੋਟੀ ਦੇ ਨਾਲ। ਇਸ ਤਰ੍ਹਾਂ ਦੀ ਪਹਿਨੀ ਹੋਈ ਲੱਗਦੀ ਆ ਤੇ ਇਸ ਤਰ੍ਹਾਂ ਹੀ ਆਪਣੇ ਵਿੱਚ ਕਵਰ ਹੋ ਜੂ। ਕੋਈ ਐਡਾ ਇਸ਼ੂ ਨਹੀਂ ਹੈਗਾ ਕਿ ਆਪਾਂ ਇਹਨੂੰ ਪਹਿਨ ਨਹੀਂ ਸਕਦੇ ਹੈਗੇ। ਤੁਸੀਂ ਵੀ ਇਸ ਤਰ੍ਹਾਂ ਆਪਣੀ ਕਮੀਜ਼ ਤਿਆਰ ਕਰ ਸਕਦੇ ਹੋ।